ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਪੁਲਿਸ ਮਚੀ ਹਾਹਾਕਾਰ, ਇੱਕ ਵਾਰ ਫਿਰ ਘਿਨਾਉਣੀ ਗੰਦੀ ਹਰਤ ਹਰਕਤ ਕੀਤੀ ਗਈ ਹੈ ਪੰਜਾਬ ਪੁਲਿਸ ਵੱਲੋਂ, ਜਿਸ ਦੀ ਨਿੰਦਿਆ ਸਾਰੇ ਪੰਜਾਬ ਦੇ ਵਿੱਚ ਹੋ ਰਹੀ ਹੈ। ਖਾਸ ਕਰਕੇ ਸਮਾਜਿਕ ਜਥੇਬੰਦੀਆਂ ਬੰਦੀਆਂ ਵੱਲੋਂ ਰੱਜ ਕੇ ਵਿਰੋਧ ਕੀਤਾ ਜਾ ਰਿਹਾ ਹੈ। ਭਾਵੇਂ ਉਸ SHO ਦੇ ਨਾਲ ਨਾਲ ਦੋ ਕਾਂਸਟੇਬਲ ਵੀ ਸਸਪੈਂਡ, ਮੁਅੱਤਲ ਕਰ ਦਿੱਤੇ ਗਏ ਨੇ, ਲੇਕਿਨ ਕਦੋਂ ਤੱਕ ਪੰਜਾਬ ਦੇ ਲੋਕ ਇਹ ਸਹਿੰਦੇ ਰਹਿਣਗੇ ਜਿਹੜੀਆਂ ਘਿਨਾਉਣੀਆਂ ਗੰਦੀਆਂ ਹਰਕਤਾਂ ਅ, ਕਰ ਰਹੀ ਹੈ ਪੰਜਾਬ ਪੁਲਿਸ? ਜਿੱਥੇ ਕਿ ਇੱਕ ਪਾਸੇ ਪੰਜਾਬ ਪੁਲਿਸ ਸ਼ਰਮਸਾਰ ਹੋਈ ਹੈ ਇਸ ਹਰਕਤ ਨੂੰ ਲੈ ਕੇ। ਅਸੀਂ ਸਾਰੇ ਪੰਜਾਬ ਪੁਲਿਸ ਵਾਲੇ ਮੁਲਾਜ਼ਮਾਂ ਉੱਤੇ ਕੋਈ ਇਲਜ਼ਾਮ ਨਹੀਂ ਲਗਾ ਰਹੇ, ਲੇਕਿਨ ਕੁਝ ਗਿਣੇ ਚੁਣੇ ਲੋਕ ਪੰਜਾਬ ਗਿਣੇ ਗਿਣੇ ਚੁਣੇ ਪੰਜਾਬ ਪੁਲਿਸ ਦੇ ਅਧਿਕਾਰੀ ਅਜਿਹੀਆਂ ਹਰਕਤਾਂ ਕਰਦੇ ਨੇ ਕਿ ਸਾਰੇ ਡਿਪਾਰਟਮੈਂਟ ਨੂੰ ਸ਼ਰਮਸਾਰ ਹੋਣਾ ਪੈਂਦਾ ਹੈ। ਇਸ ਨੂੰ ਲੈ ਕੇ ਇੱਕ ਵੱਡੀ ਖਬਰ ਆ ਰਹੀ ਹੈ ਕਿ ਇਹ ਗੱਲ ਹੈ ਸ਼ਾਹਕੋਟ ਦੀ। ਸ਼ਾਹਕੋਟ ਦੇ ਇੱਕ ਥਾਣਾ ਪੈਂਦਾ ਹੈ ਮਹਿਤਪੁਰ ਸਬ ਡਿਵੀਜ਼ਨ, ਉੱਥੋਂ ਦੀ ਖਬਰ ਹੈ। ਦੱਸਦੇ ਹਾਂ ਕਿ ਪੰਜਾਬ ਪੁਲਿਸ ਨਾਲ ਜੁੜੀ ਹੈਰਾਨ ਕਰਨ ਵਾਲੀ ਖਬਰ ਨੇ ਲੋਕਾਂ ਵਿਚਾਲੇ ਹਲਚਲ ਮਚਾ ਦਿੱਤੀ ਹੈ। ਦਰਅਸਲ ਸਬ ਡਿਵੀਜ਼ਨ ਸ਼ਾਹਕੋਟ ਦੇ ਅਧੀਨ ਆਉਂਦੇ ਮਹਿਤਪੁਰ ਦੇ ਪ੍ਰਮੁੱਖ ਲੋਕਾਂ ਨੇ ਡੀਐਸਪੀ ਸ਼ਾਹਕੋਟ ਨੂੰ ਲਿਖਤੀ ਸ਼ਿਕਾਇਤ ਦਿੱਤੀ ਸੀ ਕਿ ਥਾਣਾ ਮਹਿਤਪੁਰ ਦੇ SHO ਦੀ ਮੌਜੂਦਗੀ ਵਿੱਚ ਦਲਿਤ ਭਾਈਚਾਰੇ ਦੇ ਬੱਚਿਆਂ ਨੂੰ ਡਰਾਇਆ ਧਮਕਾਇਆ ਗਿਆ ਅਤੇ ਉਹਨਾਂ ਦੇ ਗੁਪਤ ਅੰਗਾਂ ਨਾਲ ਛੇੜਛਾੜ ਕੀਤੀ ਗਈ ਅਤੇ ਉਹਨਾਂ ਨੂੰ ਨੰਗਾ ਕਰਕੇ ਨੱਚਣ ਲਈ ਮਜ਼ਬੂਤ ਕੀਤਾ ਮਜਬੂਰ ਕੀਤਾ ਗਿਆ। ਇਸ ਦੇ ਨਾਲ ਹੀ ਉਹਨਾਂ ਨਾਲ ਅਣਮਨੁੱਖੀ ਅੱਤਿਆਚਾਰ ਕੀਤੇ ਗਏ, ਯਾਨੀ ਕਿ ਬੱਚਿਆਂ ਦੇ ਪ੍ਰਾਈਵੇਟ ਅੰਗਾਂ ਦੇ ਨਾਲ ਛੇੜਛਾੜ ਕੀਤੀ ਗਈ, ਫਿਰ ਡਰਾਇਆ ਵੀ ਗਿਆ, ਧਮਕਾਇਆ ਵੀ ਗਿਆ ਤੇ ਫਿਰ ਉਹਨਾਂ ਨੂੰ ਥਾਣੇ ਦੇ ਵਿੱਚ ਨੰਗਾ ਨਚਵਾਇਆ ਗਿਆ, ਮਜਬੂਰ ਕੀਤਾ ਗਿਆ ਉਹਨਾਂ ਨੂੰ। ਯਾਨੀ ਕਿ ਕੀ ਦਲਿਤ ਭਾਈਚਾਰਾ ਇਵੇਂ ਹੀ ਦੱਬਿਆ ਰਹੇਗਾ? ਕੀ SHO ਨੂੰ ਪਤਾ ਨਹੀਂ ਹੈ ਜਾਂ ਜਿਹੜੇ ਕਾਂਸਟੇਬਲ ਹੈ ਉਹਨਾਂ ਨੂੰ ਪਤਾ ਨਹੀਂ ਹੈ ਕਿ ਕੀ ਹੁੰਦੇ ਨੇ ਮਨੁੱਖੀ ਅਧਿਕਾਰ? ਯਾਨੀ ਕਿ ਮਨੁੱਖੀ ਅਧਿਕਾਰਾਂ ਉੱਤੇ ਡਾਕਾ ਮਾਰਿਆ ਗਿਆ ਹੈ। ਇਸ ਘਟਨਾ ਦੀ ਜਾਣਕਾਰੀ ਲੋਕਾਂ ਤੱਕ ਪਹੁੰਚੀ ਤਾਂ ਲੋਕ ਗੁੱਸੇ ਵਿੱਚ ਥਾਣਾ ਮਹਿਤਪੁਰ ਵਿਖੇ ਇਕੱਠੇ ਸ਼ੁਰੂ ਹੋ ਗਏ ਅਤੇ ਅਧਿਕਾਰੀਆਂ ਵਿਰੁੱਧ ਕਾਰਵਾਈ ਕਰਨ ਦੀ ਮੰਗ ਕੀਤੀ ਗਈ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਚਾਰ ਤੋਂ ਪੰਜ ਪੰਜਾਬ ਪੁਲਿਸ ਦੇ ਮੁਲਾਜ਼ਮ ਸੰਬੰਧਿਤ ਹਨ, ਲੇਕਿਨ ਦੋ ਅਧਿਕਾਰੀਆਂ ਵਿਰੁੱਧ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਜਦੋਂ ਲੋਕਾਂ ਨੇ ਧਰਨਾ ਲਾਇਆ ਤਾਂ ਫਿਰ ਮਹਿਤਪੁਰ ਥਾਣੇ ਦੇ SHO ਲਖਵੀਰ ਸਿੰਘ ਲਖਵੀਰ ਸਿੰਘ ਐਸਓ ਧਰਮਿੰਦਰ ਸਿੰਘ ਨੂੰ ਮੁਅੱਤਲ ਕਰ ਦਿੱਤਾ ਗਿਆ ਅਤੇ ਜੇਕਰ ਕੋਈ ਹੋਰ ਵੀ ਇਸ ਦੇ ਵਿੱਚ ਅਫਸਰ ਇਨਵੋਲਵ ਹੈ ਤਾਂ ਉਸ ਨੂੰ ਜਿਹੜਾ ਹੈ ਸਸਪੈਂਡ ਕੀਤਾ ਜਾਵੇਗਾ। ਇਹ ਵਾਅਦਾ ਕੀਤਾ ਗਿਆ ਹੈ ਡੀਐਸਪੀ ਸ਼ਾਹਕੋਟ ਓਂਕਾਰ ਸਿੰਘ ਬਰਾੜ ਨੇ। ਯਾਨੀ ਕਿ ਮਨੁੱਖੀ ਅਧਿਕਾਰਾਂ ਉੱਤੇ ਡਾਕਾ ਮਾਰਨਾ, ਐਸਸੀ ਬੀਸੀ ਬੱਚਿਆਂ ਦੇ ਨੂੰ ਨੰਗਾ ਨੱਚਣ ਦੇ ਲਈ ਮਜਬੂਰ ਕਰਨਾ, ਡਰਾਉਣਾ, ਧਮਕਾਉਣਾ ਅਤੇ ਉਹਨਾਂ ਦੇ ਪ੍ਰਾਈਵੇਟ ਅੰਗਾਂ ਦੇ ਨਾਲ ਛੇੜਛਾੜ ਕਰਨੀ ਇੱਕ ਵਾਰ ਫਿਰ ਵਿਵਾਦਾਂ ਦੇ ਵਿੱਚ ਘਿਰ ਗਈ ਹੈ ਪੰਜਾਬ ਪੁਲਿਸ। ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ ਕਿ ਸਾਰੀ ਪੰਜਾਬ ਪੁਲਿਸ ਦੇ ਸਾਰੇ ਮੁਲਾਜ਼ਮ ਮਾੜੇ ਨਹੀਂ ਹੁੰਦੇ, ਲੇਕਿਨ ਕੁਝ ਅਜਿਹੇ ਵੀ ਹੁੰਦੇ ਨੇ ਜਿਨ੍ਹਾਂ ਵੱਲੋਂ ਜਿਹੜਾ ਹੈ ਮਿਸਬਿਹੇਵ ਦੇ ਨਾਲ ਨਾਲ ਫਿਜ਼ੀਕਲ ਛੋਟੇ ਛੋਟੇ ਬੱਚਿਆਂ ਨੂੰ ਟੌਰਚਰ ਵੀ ਕੀਤਾ ਜਾਂਦਾ ਹੈ। ਜਿਸ ਤਰ੍ਹਾਂ ਇਹਨਾਂ ਨੇ ਪ੍ਰਾਈਵੇਟ ਅੰਗਾਂ ਦੇ ਨਾਲ ਛੇੜਛਾੜ ਕੀਤੀ, ਉਸ ਤੋਂ ਬਾਅਦ ਨੰਗਿਆਂ ਨੂੰ ਨਚਵਾਇਆ ਵੀ ਗਿਆ। ਇਹ ਨੇ ਕਾਰਨਾਮੇ ਪੰਜਾਬ ਪੁਲਿਸ ਦੇ। ਦੋ SHO ਅਤੇ ਦੋ ਕਾਂਸਟੇਬਲ ਜਿਹੜੇ ਨੇ ਮੌਕੇ ਤੇ ਸਸਪੈਂਡ ਕਰ ਦਿੱਤੇ ਨੇ। ਅ, ਜਿਹੜੇ ਡੀਸੀ ਐਸਪੀ ਨੇ, ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਹੋਰ ਵੀ ਇਸ ਮਾਮਲੇ ਦੇ ਵਿੱਚ ਇਨਵੋਲਵ ਹੈ, ਉਹਨਾਂ ਨੂੰ ਵੀ ਸਸਪੈਂਡ ਕੀਤਾ ਜਾਵੇਗਾ। ਧੰਨਵਾਦ।